ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਲੇਖ ਵੀਡੀਓ ਦੇ ਅਗਲੇ ਪਾਰਟ ਬਾਰੇ, ਜਿਸ ਵਿੱਚ ਅਸੀਂ ਤੁਹਾਨੂੰ ਦੱਸਣ ਜਾ ਰਹੇ ਹਾਂ ਕਿ ਪਿੰਕੀ ਦੀ ਸੱਚਾਈ, ਪਿੰਕੀ ਦਾ ਰਾਜ਼ ਸਾਰਿਆਂ ਦੇ ਸਾਹਮਣੇ ਖੁੱਲ੍ਹ ਜਾਂਦਾ ਹੈ, ਕਿਉਂਕਿ ਕਵਲ ਨੂੰ ਵੀ ਉਸ 'ਤੇ ਸ਼ੱਕ ਹੋ ਗਿਆ ਹੈ ਤੇ ਹੁਣ ਉੱਧਰੋਂ ਉਸਦੀ ਭੂਆ ਨੇ ਵੀ ਉਸਦੀ ਮੰਮੀ ਨੂੰ ਉਸਦੀਆਂ ਸਾਰੀਆਂ ਕਰਤੂਤਾਂ ਦੱਸ ਦਿੱਤੀਆਂ। ਤੇ ਇਹ ਰਾਜ਼ ਖੁੱਲ੍ਹਣ ਤੋਂ ਬਾਅਦ ਪਿੰਕੀ ਦਾ ਅਗਲਾ ਕਦਮ ਕਿਹੜਾ ਹੁੰਦਾ ਹੈ, ਇਸ ਦੀ ਪੂਰੀ ਜਾਣਕਾਰੀ ਤੁਹਾਨੂੰ ਇਸ ਵੀਡੀਓ ਵਿੱਚ ਮਿਲੂਗੀ। ਸੋ ਵੀਡੀਓ ਨੂੰ ਪੂਰੀ ਦੇਖਣਾ ਤੇ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰ ਦਿਆ ਕਰੋ ਜੀ। ਤੁਹਾਡਾ ਇੱਕ ਲਾਈਕ ਤੇ ਸਬਸਕ੍ਰਾਈਬ ਸਾਡੇ ਲਈ ਬਹੁਤ ਹੀ ਜ਼ਿਆਦਾ ਜ਼ਰੂਰੀ ਹੁੰਦਾ ਹੈ। ਸੋ ਪਿੰਕੀ ਆਪਣੇ ਘਰ ਵਿੱਚ ਜਦੋਂ ਵਾਪਸ ਆ ਕੇ ਸਹੀ ਤਰੀਕੇ ਨਾਲ ਰਹਿਣ ਲੱਗ ਜਾਂਦੀ ਹੈ ਤਾਂ ਇਹ ਗੱਲ ਸਾਰਿਆਂ ਨੂੰ ਚੰਗੀ ਲੱਗਦੀ ਹੈ, ਪਰ ਅਚਾਨਕ ਹੀ ਜਦੋਂ ਇੱਕ ਦਿਨ ਕਵਲ ਉਸਦਾ ਫੋਨ ਚੱਕਦਾ ਹੈ ਤੇ ਦੇਖਦਾ ਹੈ ਕਿ ਉਸ ਵਿੱਚ ਪਾਸਵਰਡ ਚੇਂਜ ਹੈ, ਤੇ ਪਿੰਕੀ ਇਸ ਗੱਲ ਨਾਲ ਗੁੱਸਾ ਹੋ ਜਾਂਦੀ ਹੈ ਕਿ ਕਵਲ ਕੌਣ ਹੁੰਦਾ ਹੈ ਉਸਦੇ ਫੋਨ ਨੂੰ ਹੱਥ ਲਗਾਉਣ ਵਾਲਾ। ਤੇ ਕਵਲ ਨੇ ਕਿਹਾ ਕਿ ਸਾਡੇ ਦੋਨਾਂ ਵਿੱਚ ਕੋਈ ਫਰਕ ਨਹੀਂ ਹੈ, ਜੇਕਰ ਤੂੰ ਮੇਰਾ ਫੋਨ ਚੱਕੇਂਗੀ ਤਾਂ ਮੈਂ ਤੈਨੂੰ ਕਦੇ ਵੀ ਨਹੀਂ ਰੋਕਾਂਗਾ। ਪਰ ਪਿੰਕੀ ਨੇ ਸਾਫ਼ ਮਨਾ ਕਰ ਦਿੱਤਾ ਕਿ ਮੇਰੇ ਫੋਨ ਨੂੰ ਹੱਥ ਲਗਾਉਣ ਦੀ ਕੋਈ ਲੋੜ ਨਹੀਂ ਹੈ, ਜਿਸ ਤੇ ਉਹਨਾਂ ਦੋਨਾਂ ਵਿੱਚ ਝਗੜਾ ਹੋ ਜਾਂਦਾ ਹੈ। ਤੇ ਪਿੰਕੀ ਕਹਿੰਦੀ ਹੈ ਕਿ ਜੇਕਰ ਮੇਰੇ ਫੋਨ ਵਿੱਚ ਕੋਈ ਚੀਜ਼ ਨਾ ਨਿਕਲੀ ਤਾਂ ਫਿਰ ਮੈਂ ਹੁਣੀ ਇਸੀ ਟਾਈਮ ਆਪਣੇ ਮੁੰਡੇ ਨੂੰ ਲੈ ਕੇ ਘਰ ਛੱਡ ਕੇ ਚਲੀ ਜਾਊਂਗੀ। ਜਿਹੜੀ ਗੱਲ ਸੁਣ ਕੇ ਕਵਲ ਚੁੱਪ ਕਰ ਜਾਂਦਾ ਹੈ, ਕਿਉਂਕਿ ਕਵਲ ਨੂੰ ਤਾਂ ਲੱਗਦਾ ਹੈ ਕਿ ਸ਼ਾਇਦ ਇਸ ਟਾਈਮ ਪਿੰਕੀ ਮੇਰੇ ਉੱਤੇ ਜ਼ਿਆਦਾ ਭਾਰੀ ਪੈ ਰਹੀ ਹੈ, ਹੁਣ ਮੈਂ ਪੱਕੇ ਸਬੂਤ ਦੇ ਨਾਲ ਹੀ ਇਸ ਦਾ ਪਰਦਾਫਾਸ਼ ਕਰਾਂਗਾ। ਤੇ ਦੂਜੇ ਪਾਸੇ ਉਹ ਉਸਦੇ ਘਰਦਿਆਂ ਨੂੰ ਫੋਨ ਕਰਦਾ ਹੈ ਤੇ ਦੱਸਦਾ ਹੈ ਕਿ ਪਿੰਕੀ ਆਪਣੇ ਫੋਨ ਨੂੰ ਹੱਥ ਤੱਕ ਨਹੀਂ ਲਗਾਉਣ ਦਿੰਦੀ। ਤੇ ਕਿਉਂਕਿ ਪਿੰਕੀ ਦੀ ਭੂਆ ਉਸਦੀ ਮੰਮੀ ਕੋਲ ਜਾ ਕੇ ਆਉਂਦੇ ਹਨ ਤੇ ਉਹਨਾਂ ਨਾਲ ਗੱਲ ਕਰਕੇ ਆਉਂਦੇ ਹਨ ਕਿ ਤੁਸੀਂ ਆਪਣੀ ਕੁੜੀ ਨੂੰ ਥੋੜ੍ਹਾ ਜਿਹਾ ਸਮਝਾਓ, ਮੈਂ ਉਸ ਨੂੰ ਉਸ ਮੁੰਡੇ ਨਾਲ ਗੱਲ ਕਰਨ ਤੋਂ ਰੋਕਦੀ ਹਾਂ ਪਰ ਉਹ ਹਜੇ ਨਹੀਂ ਮੰਨਦੀ। ਇਹ ਗੱਲ ਸੁਣ ਕੇ ਪਿੰਕੀ ਦੀ ਮੰਮੀ ਵੀ ਹੈਰਾਨ ਹੋ ਜਾਂਦੀ ਹੈ ਕਿ ਪਿੰਕੀ ਹਜੇ ਵੀ ਆਪਣੀਆਂ ਕਰਤੂਤਾਂ ਨਹੀਂ ਛੱਡ ਰਹੀ। ਤੇ ਨਾਲ ਹੀ ਕਵਲ ਦੇ ਫੋਨ ਆਉਣ ਤੋਂ ਬਾਅਦ ਪਿੰਕੀ ਦੀ ਮੰਮੀ ਦਾ ਸ਼ੱਕ ਪੱਕਾ ਹੋ ਜਾਂਦਾ ਹੈ ਤੇ ਉਹ ਸੋਚਦੇ ਹਨ ਕਿ ਜੋ ਵਿੱਕੀ ਦੀ ਮੰਮੀ ਕਹਿ ਕੇ ਗਈ ਹੈ, ਇਸ ਦਾ ਮਤਲਬ ਉਹ ਸਾਰਾ ਕੁਝ ਸੱਚ ਹੈ। ਤੇ ਉਹ ਹੁਣ ਇਸ ਚਿੰਤਾ ਵਿੱਚ ਹਨ ਕਿ ਜੇਕਰ ਇਹ ਸਾਰੀਆਂ ਗੱਲਾਂ ਦਾ ਪਤਾ ਗੌਰਵ ਨੂੰ ਲੱਗੇਗਾ ਤੇ ਗੌਰਵ ਕੀ ਕਹੇਗਾ। ਤੇ ਨਾਲੇ ਉਹ ਨਹੀਂ ਚਾਹੁੰਦੇ ਕਿ ਪਿੰਕੀ ਦਾ ਇੰਨਾ ਵਧੀਆ ਘਰ-ਬਾਰ ਖਰਾਬ ਹੋਵੇ, ਕਿਉਂਕਿ ਉਹਨਾਂ ਨੇ ਪਹਿਲਾਂ ਹੀ ਉਸ ਮੁੰਡੇ ਨੂੰ ਇਸ ਕਰਕੇ ਨਾ ਕਰ ਦਿੱਤੀ ਸੀ ਕਿਉਂਕਿ ਉਸਦੇ ਪੱਲੇ ਕੁਝ ਵੀ ਨਹੀਂ ਸੀ। ਹੁਣ ਅਸੀਂ ਆਉਣ ਵਾਲੀ ਸੀਰੀਜ਼ 'ਚ ਦੇਖਾਂਗੇ ਕਿ ਪਿੰਕੀ ਦਾ ਜਦੋਂ ਪਰਦਾਫਾਸ਼ ਹੁੰਦਾ ਹੈ ਤਾਂ ਉਹ ਕਿਹੜਾ ਬਹਾਨਾ ਬਣਾਉਂਦੀ ਹੈ। ਸੋ ਵੀਡੀਓ ਚੰਗੀ ਲੱਗੀ ਤੇ ਵੀਡੀਓ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ।